ਸਤਿ ਸ੍ਰੀ ਅਕਾਲ।
ਉਹਦੇ ਪਾਵੇ ਨਿਹਾਲ ਹੋ ਜਾਏ, ਗੁਰੂ ਕੀ ਲਾਡਲੀ ਫੌਜ ਨੂੰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇਹ ਆਪਣਾ ਮਹੱਲਾ।
ਲਵਾਓ ਹਾਜ਼ਰੀ।
ਇਹ ਮਹੱਲਾ ਆ, ਹਾਜ਼ਰੀ ਲਵਾਓ ਆਪਣੀ ਆਪਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸਿੰਘ ਇਧਰ ਮਾਰਿਓ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬਣਾਇਆ ਕੀ ਹੋਣਾ ਵੀਹ ਆ ਮੇਰੇ ਦੇ ਘੱਟੋ ਘੱਟ ਵੀਹ ਚੈਨਲਾਂ ਨੇ ਚਲਾਈ ਆ, ਨਾਲ ਵੀਡੀਓ ਵੀ ਚਲਾਈ ਆ। ਪਿਆ ਦੇਖੋ, ਅੱਜ ਕੁੜੀਆਂ ਨੱਚ ਰਹੀਆਂ ਆ ਵਾਲ ਖਿਲਾਰ ਕੇ ਤੇ ਇੱਥੇ ਉੱਤੋਂ ਦੀ ਬਾਰਨੇ ਕਰ ਰਿਹਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਕਿਸੇ ਦੀ ਅਣਖ ਨਹੀਂ ਜਾਗੀ, ਇਹਨਾਂ ਦੀ ਅਣਖ ਜਾਗਦੀ ਹੈ ਸਿਰਫ ਇਕੱਲੇ ਕਹਿੰਦੇ ਬੰਦੇ ਨੂੰ ਜਾ ਕੇ ਕਿਤੇ ਚਾਰ ਡਾਂਗਾਂ ਮਾਰ ਲਈਆਂ, ਫੇਸਬੁੱਕ ਤੇ ਵੀਡੀਓ ਪਾਤੀ, ਸੋਸ਼ਲ ਮੀਡੀਆ ਤੇ ਪਾਤੀ, ਬਾਹਰੋਂ ਵੈਸੇ ਆ ਜਾਣ, ਬਸ ਇੰਨੀ ਗੱਲ ਤੇ ਅਣਖ ਜਾਗਦੀ ਆ। ਤੇ ਕੀ ਹੁਣ ਮਰ ਗਏ ਆ? ਗੁਰੂ ਗ੍ਰੰਥ ਸਾਹਿਬ ਤੋਂ ਉਹੀ ਆ। ਪਰ ਗੱਲ ਕੀ ਆ, ਹੁਣ ਗੱਲ ਇੱਥੇ ਹੀ ਆ ਗਈ, ਹੁਣ ਇੱਥੇ ਸਮਾਜ ਦੀ ਗੱਲ ਆ ਗਈ। ਕਿਉਂ? ਕਿਉਂਕਿ ਜੇ ਹੁੰਦਾ ਕਿਤੇ ਜੱਟਾਂ ਦਾ ਗੁਰਦੁਆਰਾ ਤੇ ਫੇਰ ਇੱਥੇ ਸਤਿਕਾਰ ਕਮੇਟੀਆਂ ਦਾ ਪਤਾ ਨਹੀਂ ਸੀ ਲੱਗਣਾ ਹੈ। ਇਹ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਦਾ ਕਰਕੇ। ਤੇ ਕੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਤੋਂ ਬਿਨਾਂ ਗੁਰੂ ਗ੍ਰੰਥ ਸਾਹਿਬ ਸੰਪੂਰਨ ਹੈ? ਚਾਹੇ ਗੁਰੂ ਦੇਖੋ ਸਾਡੇ ਸਾਰੇ ਸਤਿਕਾਰਯੋਗ ਨੇ, ਚਾਹੇ ਗੁਰੂ ਸਾਹਿਬਾਨ ਨੇ, ਚਾਹੇ ਭਗਤ ਸਾਹਿਬਾਨ ਨੇ, ਚਾਹੇ ਭਗਤ ਸਾਹਿਬਾਨ ਨੇ, ਗੁਰਸਿੱਖ ਪਿਆਰੇ ਨੇ, ਸਾਡੇ ਲਈ ਸਾਰੇ ਜ਼ਿਲ੍ਹੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਆ, ਸਾਰੇ ਗੁਰੂ ਹੀ ਨੇ।
ਤੇ ਪਰ ਹੈਰਾਨਗੀ ਦੀ ਗੱਲ ਆ, ਮੈਂ ਕਹਿੰਦਾ ਜਿੱਥੇ ਸਤਿਕਾਰ ਕਮੇਟੀ ਵਾਲੇ ਹੁਣ ਜਾਂਦੇ ਨੇ ਕਿਸੇ ਦੇ ਤੇ ਡਾਂਗ ਫਿਰ ਉਹਨਾਂ ਦੇ। ਇਹ ਸਭ ਪੈਸੇ ਦੇ ਪੁਜਾਰੀ ਨੇ। ਪਰ ਪਾਈ ਵੀਡੀਓ ਕਿਸੇ ਗਰੀਬ ਨੂੰ ਜਾ ਕੇ ਦਸ ਜਣੇ ਡਾਂਗਾਂ ਮਾਰਤੀਆਂ, ਸੋਸ਼ਲ ਮੀਡੀਆ ਤੇ ਪਾ ਦੇ ਵੀ ਜੀ ਫਲਾਨੀ ਜਗ੍ਹਾ ਬੇਅਦਬੀ ਹੁੰਦੀ ਸੀ, ਅਸੀਂ ਐਂ ਕਰਤਾ। ਕੀ ਕਰਤਾ? ਵੀ ਬਾਹਰੋਂ ਜਿਹੜੇ ਬੈਠੇ ਆ ਬਾਹਰੋਂ ਪੈਸੇ ਭੇਜਣ। ਲੱਖ ਦੀ ਲਾਹਨਤ ਆ, ਡੁੱਬ ਕੇ ਮਰ ਜਾਵੋ। ਮੈਂ ਕਹਿੰਦਾ ਹੁਣ ਦੱਸੋ ਇੱਥੇ ਕਿਹੜੀ ਸਤਿਕਾਰ ਕਮੇਟੀ ਆਈ ਆ? ਸਾਰੇ ਜਿੰਨੇ ਜਿੰਨੇ ਗਰੁੱਪ ਆ ਨਾ, ਮੈਂ ਇਸ ਵੇਲੇ ਕਿਸੇ ਨੂੰ ਫੋਨ ਨਹੀਂ ਕੀਤਾ, ਸਾਰੇ ਗਰੁੱਪਾਂ 'ਚ ਵੀਡੀਓ ਪਾਈ ਇਹ ਪਿਆ ਕੰਜਰ ਖੇਲ ਹੋ ਰਿਹਾ ਤੇ ਕਿਸੇ ਸਤਿਕਾਰ ਕਮੇਟੀ ਦੇ ਅਲਖ ਨਹੀਂ ਜਾਗੀ। ਤੇ ਉਹਦਾ ਝੋਲੀ ਚੱਕ ਤੁਰੇ ਫਿਰਦੇ, ਘੜੀ ਐ ਨੂੰ ਤੇ ਘੜੀ ਉਹਨੂੰ, ਗੱਡੀਆਂ ਘੁਮਾਈ ਫਿਰਦੇ ਆ ਸਿਰਫ ਪੈਸੇ ਬਾਹਰੋਂ ਮੰਗਾਉਣ ਨੂੰ। ਸੋ ਸਾਰਿਆਂ ਦਾ ਬੜਾ ਬੜਾ ਧੰਨਵਾਦ ਆ ਜਿੰਨੀ ਵੀ ਸੰਗਤ ਇੱਥੇ ਚੱਲ ਕੇ ਆਈ ਆ। ਤੇ ਇੱਥੇ ਮੈਂ ਕਹਿੰਦਾ ਉਸ ਦਿਨ ਵੀ ਮੈਂ ਇਹ ਗੱਲ ਆਖੀ ਸੀ ਵੀ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਆ ਨਾ, ਬੰਦਾ ਕੋਈ ਕਵੇ ਇੱਕ ਪਿੰਡ ਛੱਡੋ, ਦੋ ਪਿੰਡ, ਭਾਵੇਂ ਹਜ਼ਾਰ ਪਿੰਡ ਇੱਕ ਪਾਸੇ ਹੋਵੇ, ਜਾਓ ਉਹਨਾਂ ਨੂੰ ਕਹਿ ਕੇ ਨਚਾ ਕੇ ਦੱਸੋ ਜਾਂ ਧੌਣਾ ਨਾਲ ਲਾਉਂਦਾ ਮਹਾਰਾਜ।
ਉਹਦੇ ਬਾਬੇ ਨੇ ਆਲੋ ਸ਼ਹੀਦਾਂ ਸਿੰਘਾਂ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇਹ ਅਕਾਲ ਪੁਰਖ ਦੀ ਲਾਡਲੀ ਫੌਜ ਆ। ਪੰਥ ਖਾਲਸਾ ਸੱਚ ਹੈ, ਗੁਰੂ ਗੋਬਿੰਦ ਸਿੰਘ ਦਾ ਆ। ਕਿਤੇ ਕੋਈ ਭੁਲੇਖੇ ਦੇ ਵਿੱਚ ਨਾ ਰਵੇ ਵੀ ਇੱਦਾਂ ਹੀ ਆਏ ਤਾਂ ਇੱਦਾਂ ਹੀ ਮੁੜ ਗਏ। ਤੇ ਜੇ ਇੱਥੇ ਕੁਝ ਹੁੰਦਾ ਤਾਂ ਇੱਥੇ ਸਾਂਭਣਾ ਔਖਾ ਹੋ ਜਾਣਾ ਸੀ ਇਹਨਾਂ ਦੇ ਕੋਲੋਂ ਕੰਮ। ਇਹਨਾਂ ਨੂੰ ਦੱਸ ਦੇ ਵੀ ਹੁੰਦਾ ਕੀ ਆ।
ਗੱਜ ਗੱਜ ਕਰ ਜਾਵੇ, ਨਿਹਾਲ ਹੋ ਜਾਵੇ ਜੰਗੀ ਜਰਨੈਲ ਬਾਬਾ ਲਖਵੀਰ ਸਿੰਘ ਜੀ ਚਰਨਾਂ ਨੂੰ।
ਸਤਿ ਸ੍ਰੀ ਅਕਾਲ।
ਲੱਗ ਜਾਵੇ, ਨਿਹਾਲ ਹੋਵੇ।
ਸ੍ਰੀ ਅਕਾਲ।